ਸਤ ਸ੍ਰੀ ਅਕਾਲ ਜੀ ਪੰਜਾਬੀ ਖਬਰਾਂ ਦੇ ਇਸ ਬ੍ਰੇਕਟ ਵਿੱਚ ਤੁਹਾਡਾ ਸਵਾਗਤ ਹੈ ਮਹਾਰਪ੍ਰੀਤ ਸਿੰਘ ਗੇਲਾ ਨੂੰ ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਖ਼ਬਰਾਂ ਤੇ ਆਮ ਆਦਮੀ ਪਾਰਟੀ ਨੇ ਹਰਿਆਣਾ ਵਿਧਾਨ ਸਭਾ ਚੋਣਾਂ ਲਈ ਪੰਜ ਗਰੰਟੀ ਦਿੱਤੀਆਂ ਪੰਚਕੁਲਾ ਵਿੱਚ ਜਨ ਸਭਾ ਵਿੱਚ ਆਮ ਆਦਮੀ ਪਾਰਟੀ ਦੇ ਵੱਡੇ ਅਗੂ ਨੇ ਕੀਤੇ ਮੁਫਤ ਬਿਜਲੀ ਮੁਫਤ ਇਲਾਜ ਮੁਫਤ ਸਿੱਖਿਆ ਵਰਗੇ ਲੋਕ ਲਭਾਉ ਐਲਾਨ ਦਿੱਲੀ ਦੇ ਉਪਰਾਜਪਾਲ ਨੇ ਕੇਜਰੀਵਾਲ ਉਤੇ ਲਗਾਏ ਦੋਸ਼ ਕਿਹਾ ਜੇਲ੍ਹ ਵਿੱਚ ਜਾਣਬੁੱਝ ਕੇ ਘੱਟ ਕੈਲਰੀ ਵਾਲਾ ਖਾਣਾ ਖਾਰੇ ਨੇ ਕੇਜਰੀਵਾਲ ਤਾਂ ਹੀ ਘਟਿਆ ਕੇਜਰੀਵਾਲ ਦਾ ਭਾਰ NEET ਪ੍ਰੀਖਿਆ ਮਾਮਲਾ ਸੁਪਰੀਮ ਕੋਰਟ ਦੇ ਆਦੇਸ਼ ਤੋਂ ਬਾਅਦ NTA ਨੇ ਸੈਂਟਰ ਅਤੇ ਸਿਟੀ ਵਾਈਜ਼ ਐਲਾਨੇ NEET ਦੇ ਨਤੀਜੇ ਤੇ ਹੁਣ ਖਬਰਾਂ ਵਿਸਤਾਰ ਨਾਲ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਚੋਣਾਂ ਲਈ ਪੰਜ ਗਰੰਟੀਆਂ ਦਿੱਤੀਆਂ ਇਸ ਲਈ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਪੰਜਗੁਲਾ ਪਹੁੰਚੀ ਹਰਿਆਣਾ ਵਿਧਾਨ ਸਭਾ ਦੀਆਂ 90 ਸੀਟਾਂ ਉੱਤੇ ਚੋਣਾਂ ਲੜਨ ਲਈ ਪਾਰਟੀ ਤਿਆਰੀਆਂ ਵਿੱਚ ਲੱਗੀ ਹੋਈ ਹੈ ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਰਾਜ ਸਭਾ ਦੇ ਮੈਂਬਰ ਸੰਜੇ ਸਿੰਘ ਅਤੇ ਡਾਕਟਰ ਸੰਦੀਪ ਪਾਟਕ ਮੌਜੂਦ ਰਹੇ ਪੰਜਾਬ ਵਿਧਾਨ ਸਭਾ ਚੋਣਾਂ ਦੀ ਤਰਜ਼ ਉੱਤੇ ਪਾਰਟੀ ਨੇ ਹਰਿਆਣਾ ਵਿੱਚ ਗਰੰਟੀ ਲਾਂਚ ਕੀਤੀ ਹੈ ਪਹਿਲੀ ਗਰੰਟੀ ਦਾ ਐਲਾਨ ਕਰਦਿਆਂ ਪਾਰਟੀ ਨੇ ਮੁਫਤ ਤੇ 24 ਘੰਟੇ ਬਿਜਲੀ ਪਹੁੰਚ ਦਾ ਐਲਾਨ ਕੀਤਾ ਹੈ ਦੂਜੀ ਗਰੰਟੀ ਸਾਰਿਆਂ ਨੂੰ ਚੰਗਾ ਤੇ ਮੁਫਤ ਇਲਾਜ ਦੇਣ ਦੀ ਹੈ ਤੀਜੀ ਗਰੰਟੀ ਚੰਗੀ ਬਿਹਤਰੀਨ ਅਤੇ ਮੁਫਤ ਸਿੱਖਿਆ ਦੀ ਹੈ ਚੌਥੀ ਗਰੰਟੀ ਸਾਰੀਆਂ ਮਾਵਾਂ ਪਿੜਾਂ ਨੂੰ ਹਰ ਮਹੀਨੇ 1000 ਰੁਪਏ ਅਤੇ ਪੰਜਵੀਂ ਗਰੰਟੀ ਹਰ ਨੌਜਵਾਨ ਨੂੰ ਰੋਜ਼ਗਾਰ ਵਜੋਂ ਦਿੱਤੀ ਗਈ ਹੈ ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਹਰਿਆਣਾ ਦੀ ਜਨਤਾ ਬਦਲਾ ਚਾਹੁੰਦੀ ਹੈ ਕਿਉਂਕਿ ਇਹਨਾਂ ਨੇ ਹਰ ਇੱਕ ਪਾਰਟੀ ਨੂੰ ਮੌਕਾ ਦਿੱਤਾ ਪਰ ਉਹਨਾਂ ਨੇ ਲੋਕਾਂ ਦਾ ਕੁਝ ਵੀ ਨਹੀਂ ਸੁਵਾਰਿਆ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਸਰਕਾਰ ਵੱਲੋਂ ਕੀਤੇ ਕੰਮ ਗਿਣਵਾਏ गारंटी है दिल्ली और पंजाब की तरह घरेलू बिजली फ्री होगी और 24 घंटे बिजली का इंतजाम होगा पावर कट्स नहीं लगेंगे दूसरी गारंटी दिल्ली और पंजाब की तरह हर गांव हर शहर में मोहल्ला क्लिनिक बनाएंगे सरकारी अस्पताल अच्छे होंगे सबका अच्छा और फ्री इलाज होगा तीसरी गारंटी सरकारी स्कूलों को अच्छा बनाएंगे जहां अच्छी और फ्री शिक्षा मिलेगी चौथी गारंटी हर महिला को हर महीना हजार हजार रुपया मिलेगा दिल्ली और पंजाब में भी यह योजना जल्द ही लागू होने वाली है और पांचवी गारंटी हर युवा बेरोजगार को के लिए हम रोजगार देंगे इसके अलावा किसानों महिलाओं युवाओं खिलाड़ियों व्यापारियों मजदूरों बुजुर्गों हर वर्ग के विकास और खुशहाली के लिए बहुत प्लान बनाए हैं आपके केजरीवाल ने आपके बेटे ने दिल्ली बदल दी आपके बेटे ने पंजाब बदल दिया अब आप सबको उनका अपना घर ठीक करने की आपको जिम्मेदारी देनी है देंगे मंजूर है ढाई साल हो गए भाई साहब पंजाब में सरकार बने हुए ढाई साल में तरतालीस हजार नौकरियां देके आपके सामने खड़ा हूं और तरतालीस हजार में से एक बंदा उठ के बोल दे आपकी रिश्तेदारियां होंगी आपके दोस्त होंगे पंजाब में पूछ लेना सरकारी नौकरी मिली हो एक बंदा उठ के बोल दे के एक रुपया भी रिश्वत का लिया गया हो या किसी एमएलए की या मंत्री की सिफारिश हो सो so, अगर नीयत साफ हो तो सब कुछ हो सकता है जब हम अरविंद केजरीवाल जी के साथ पंजाब में इलेक्शन कंपेन कर रहे थे बिल्कुल ऐसी जैसे आज गारंटियां दे रहे थे तो उसमें गारंटी दे रहे थे हम बिजली फ्री करने की कि बिजली फ्री कर देंगे हम तो विपक्ष वाले बोलते थे बिल्कुल नहीं हो सकता पैसा कहां से आएगा ये झूठ बोल रहे हैं पैसा का हमने उनको बताया नहीं कि पैसा कहां से आएगा क्योंकि हमको पता था पैसा कहां से आएगा हमको पता था पैसा इन्हीं की जेबों में से आएगा इनके पास ये पैसा तो हमने आते ही जुलाई में मार्च में सरकार बनी और बजट बजट आया इंटरम बजट था जुलाई में हमने जो फैसला ले लिया छह दो महीने बाद बिल आता पंजाब में तीन तीन सौ दो, दो महीने का छह सौ यूनिट फ्री है और उसमें कोई ऐसा नहीं है कि कोई लाल कार्ड हरा कार्ड पीला कार्ड नो चाहे जो मर्जी हो आम घर भी जनरल घर भी है छह सौ से मीटर की रीडिंग नीचे है तो आपका बिजली का बिल जीरो आएगा नब्बे घरों को बिजली का बिल जीरो आता है पंजाब में ਉਹੀ ਖੰਬੇ ਐ ਉਹੀ ਤਾਰੇ ਐ ਉਹੀ ਟਰਾਂਸਫਾਰਮਰ ਐ ਉਹੀ ਜੈਂਪਰ ਐ ਉਹੀ ਗ੍ਰਿਡ ਐ ਅਬ ਕੈਸੇ ਆਨੇ ਲਗੀ ਬਿਜਲੀ ਮੋਦੀ ਸਰਕਾਰ 3 ਜੁਲਾਈ ਨੂੰ ਆਪਣੇ ਤੀਜੇ ਕਾਰਜਕਾਲ ਦਾ ਪਹਿਲਾ ਬਜਟ ਪੇਸ਼ ਕਰਨ ਵਾਲੀ ਐ ਆਮ ਆਦਮੀ ਤੋਂ ਲੈ ਕੇ ਕਾਰੋਬਾਰੀਆਂ ਤੱਕ ਇਸ ਦੀ ਬੇਸਬਰੀ ਦੇ ਨਾਲ ਉਡੀਕ ਕੀਤੀ ਜਾ ਰਹੀ ਐ ਇਸ ਦਰਮਿਆਨ ਦਿੱਲੀ ਦੇ ਵਿੱਤ ਮੰਤਰੀ ਆਤਸ਼ੀ ਨੇ ਭਾਜਪਾ ਸਰਕਾਰ ਦੇ ਸਾਹਮਣੇ ਇੱਕ ਵੱਡੀ ਮੰਗ ਰੱਖੀ ਆਤਸ਼ੀ ਨੇ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਦਿੱਲੀ ਤੋਂ 2 ਲੱਖ ਕਰੋੜ ਰੁਪਏ ਕੇਂਦਰ ਸਰਕਾਰ ਨੂੰ ਟੈਕਸ ਜਾਂਦਾ ਹੈ ਅਜਿਹੇ ਵਿੱਚ 5% ਦੇ ਟੈਕਸ ਵਾਪਸ ਦਿੱਲੀ ਨੂੰ ਦਿੱਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਕੇਂਦਰ ਸਰਕਾਰ ਉੱਤੇ 1 ਵੀ ਰੁਪਏ ਬਜਟ ਵਿੱਚ ਨਾ ਦੇਣ ਦਾ ਦੋਸ਼ ਲਗਾਇਆ ਨਾਲ ਹੀ ਦਿੱਲੀ ਦੇ ਹੱਕ ਦੇ 10000 ਕਰੋੜ ਰੁਪਏ ਮੰਗੇ। ਪੱਤਰਕਾਰ ਸੰਮੇਲਨ ਵਿੱਚ ਉਹਨਾਂ ਨੇ ਕਿਹਾ ਕਿ ਦਿੱਲੀ ਨੇ ਕੇਂਦਰੀ ਟੈਕਸਾਂ ਵਿੱਚ ਜੀਐਸਟੀ ਦੇ ਰੂਪ ਵਿੱਚ 25000 ਕਰੋੜ ਰੁਪਏ ਦਾ ਯੋਗਦਾਨ ਦਿੱਤਾ ਹੈ। ਆਦਿਸ਼ੀ ਨੇ ਦਿੱਲੀ ਲਈ ਵਾਧ ਤਨਵਾਸ਼ੀ ਜਾਰੀ ਕਰਨ ਦੀ ਵਕਾਲਤ ਕਰਦੇ ਹਨ। ਰਾਸ਼ੀ ਨੂੰ ਸੜਕਾਂ, ਟ੍ਰਾਂਸਪੋਰਟ ਅਤੇ ਬਿਜਲੀ ਖੇਤਰਾਂ ਵਿੱਚ ਬੁਨਿਆਦੀ ਢਾਂਚੇ ਦੇ ਵਿਕਾਸ ਦੇ ਨਾਲ-ਨਾਲ ਸ਼ਹਿਰ ਦੇ ਸੁੰਦਰੀਕਰਨ ਉਤੇ ਖਰਚ ਕਰਨ ਦਾ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ 2001 ਤੋਂ ਕੇਂਦਰ ਸਰਕਾਰ ਕੇਂਦਰੀ ਟੈਕਸਾਂ ਤੋਂ ਦਿੱਲੀ ਸਰਕਾਰ ਨੂੰ ਸਿਰਫ 325 ਕਰੋੜ ਰੁਪਏ ਦਾ ਭੁਗਤਾਨ ਕਰ ਰਹੀ ਹੈ। ਹਾਲਾਂਕਿ ਪਿਛਲੇ ਸਾਲੇ ਭੁਗਤਾਨ ਵੀ ਬੰਦ ਕਰ ਦਿੱਤਾ ਗਿਆ। ਹੁਣ ਰਾਸ਼ਟਰੀ ਰਾਜਧਾਨੀ ਦਿੱਲੀ ਨੂੰ 1 ਰੁਪਿਆ ਨਹੀਂ ਦਿੱਤਾ ਜਾਂਦਾ। ਪੂਰੇ ਦੇਸ਼ ਵਿੱਚ ਅਗਰ ਇੱਕ ਰਾਜ ਹੈ ਜਿਸਕੋ ਆਪਣੇ ਟੈਕਸਿਸ ਵਿੱਚੋਂ 1 ਰੁਪਿਆ ਵੀ ਨਹੀਂ ਮਿਲਦਾ ਉਹ ਦਿੱਲੀ ਹੈ। दिल्ली वालों को ना हमें शेयर इन टैक्सेस मिलता है दिल्ली की सरकार को और ना ही दिल्ली की म्यूनिसिपल कॉरपोरेशन को एम को आज तक केंद्र सरकार से एक रुपया भी मिला है दिल्ली वाले ईमानदारी से इनकम टैक्स भरते हैं समय से पहले इनकम टैक्स भरते हैं दो लाख दो लाख सात हज़ार करोड़ का इनकम टैक्स भरते हैं फिर भी दिल्ली वालों को अपने शहर के लिए अपने दिल्ली के डेवलपमेंट के लिए केंद्र सरकार से एक रुपया नहीं मिलता देश के बजट में दस हजार करोड़ दिल्ली के लिए एमसीडी के लिए मांग रहे हैं ये जितना इनकम टैक्स दिल्ली के लोग देते हैं इसका पांच परसेंट मात्र है ਦਿੱਲੀ ਦੇ ਉਪ ਰਾਜਪਾਲ ਵੀ ਕੇ ਸਖਸੈਨਾ ਨੇ ਦੋਸ਼ ਲਗਾਇਆ ਕਿ ਨਿਆਂਇਕ ਹਿਰਾਸਤ ਵਿੱਚ ਤਿਹੜ੍ਹ ਜੇਲ੍ਹ ਵਿੱਚ ਬੰਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਾਣਬੁੱਝ ਕੇ ਉਹਨਾਂ ਨੂੰ ਦਿੱਤੀਆਂ ਜਾਣ ਵਾਲੀਆਂ ਦਵਾਈਆਂ ਜਾਂ ਖਾਣਾ ਨਹੀਂ ਲੈ ਰਹੇ। ਉਪ ਰਾਜਪਾਲ ਨੇ ਦਿੱਲੀ ਦੇ ਮੁਖ ਸਕੱਤਰ ਨਰੇਸ਼ ਕੁਮਾਰ ਨੂੰ ਲਿਖੀ ਚਿੱਠੀ ਵਿੱਚ ਕੇਜਰੀਵਾਲ ਦੀ ਸਿਹਤ ਦੀ ਸਥਿਤੀ ਬਾਰੇ ਜੇਲ੍ਹ ਸੁਪਰਡੈਂਟ ਤੋਂ ਰਿਪੋਰਟ ਦਾ ਹਵਾਲਾ ਦਿੰਦੇ ਹੋਏ ਦੋਸ਼ ਲਗਾਇਆ ਕਿ ਮੁੱਖ ਮੰਤਰੀ ਵੱਲੋਂ ਜਾਣਬੁੱਝ ਕੇ ਕਾਟੇ ਕੈਲਰੀ ਲੈ ਜਾਣ ਦੇ ਕਈ ਉਦਾਹਰਣਾਂ ਨੇ ਜਦੋਂ ਉਹਨਾਂ ਨੂੰ ਘਰ ਦਾ ਖਾਣਾ ਪੂਰੀ ਮਾਤਰਾ ਵਿੱਚ ਉਪਲਬਧ ਕਰਾਇਆ ਜਾ ਰਿਹਾ ਹੈ। ਇਸ ਮਾਮਲੇ ਉਤੇ ਆਪ ਸਰਕਾਰ ਨੇ ਤੁਰੰਤ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਹੈ ਉਪਰਾਜਪਾਲ ਦਫਤਰ ਨੇ ਕਿਹਾ ਕਿ ਸਖਸੀਨਾ ਨੇ ਜੇਲ੍ਹ ਅਧਿਕਾਰੀਆਂ ਨੇ ਸੁਝਾ ਦਿੱਤਾ ਹੈ ਕਿ ਉਹ ਮੁੱਖ ਮੰਤਰੀ ਨੂੰ ਤੈ ਭੋਜਨ ਤੋਂ ਇਲਾਵਾ ਦਵਾਈ ਅਤੇ ਇਨਸੂਲਿਨ ਦੀ ਤੈ ਖੁਰਾਕ ਲੈਣ ਦੀ ਸਲਾਹ ਦੇ ਸਕਦੇ ਨੇ ਕਿਉਂਕਿ ਕੇਜਰੀਵਾਲ ਟਾਈਪ 2 ਸ਼ੂਗਰ ਨਾਲ ਪੀੜਤ ਨੇ ਉਪਰਾਜਪਾਲ ਵੱਲੋਂ ਮੁੱਖ ਸਕੱਤਰ ਨੂੰ ਲਿਖੀ ਚਿੱਠੀ ਮੁਤਾਬਕ ਭੋਜਨ ਨਿਗਰਾਨੀ ਚਾਰਟ ਤੋਂ ਪਤਾ ਲੱਗਾ ਕਿ 6 ਜੂਨ ਤੋਂ 13 ਜੁਲਾਈ ਦਰਮਿਆਨ ਮੁੱਖ ਮੰਤਰੀ ਨੇ ਦਿਨ ਵਿੱਚ ਤਿੰਨ ਵਾਰ ਭੋਜਨ ਲਈ ਤੈ ਪੂਰੀ ਖੁਰਾਕ ਦਾ ਸੇਵਨ ਨਹੀਂ ਕੀਤਾ ਚਿੱਠੀ ਵਿੱਚ ਇਹ ਵੀ ਲਿਖਿਆ ਗਿਆ ਕਿ ਰਿਪੋਰਟ ਵਿੱਚ ਭਾਰ ਦੀ ਕਮੀ ਦਾ ਸੰਕੇਤ ਮਿਲਦਾ ਹੈ ਪਹਿਲੀ ਨਜ਼ਰ ਅਨੁਸਾਰ ਕਟ ਕੈਲੋਰੀ 7 ਪ੍ਰਤੀਤ ਹੁੰਦਾ ਹੈ ਇਸ ਵਿੱਚ ਕਿਹਾ ਗਿਆ ਹੈ ਕਿ ਅਜਿਹਾ ਪ੍ਰਤੀਤ ਹੁੰਦਾ ਹੈ ਕਿ 18 ਜੂਨ ਨੂੰ ਉਹਨਾਂ ਨੂੰ ਇਨਸੂਲਿਨ ਨਹੀਂ ਦਿੱਤਾ ਗਿਆ ਸੀ ਜਾਂ ਜ਼ਿਲ੍ਹਾ ਅਧਿਕਾਰੀ ਨੇ ਰਿਪੋਰਟ ਵਿੱਚ ਇਸ ਦਾ ਜ਼ਿਕਰ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ ਭਾਜਪਾ ਤੇ ਉਸ ਦੀ ਗਵਾਈ ਵਾਲੀ ਕੇਂਦਰ ਸਰਕਾਰ ਉੱਤੇ ਜੇਲ੍ਹ ਵਿੱਚ ਬੰਦ ਕੇਜਰੀਵਾਲ ਦੀ ਸਿਹਤ ਨੂੰ ਸਥਾਈ ਨੁਕਸਾਨ ਪਹੁੰਚਾਉਣ ਦੀ ਸਾਜ਼ਿਸ਼ ਕਰਨ ਦਾ ਦੋਸ਼ ਲਗਾਇਆ ਸੀ ਅਤੇ ਦਾਵਾ ਕੀਤਾ ਸੀ ਕਿ ਆਪ ਮੁਖੀ ਦਾ ਭਾਰ ਘੱਟ ਹੋ ਰਿਹਾ ਹੈ ਤੇ ਉਹਨਾਂ ਦੀ ਸ਼ੂਗਰ ਘਟ ਗਈ ਹੈ। ਨੈਸ਼ਨਲ ਟੈਸਟਿੰਗ ਏਜੰਸੀ ਨੇ ਸ਼ਨੀਵਾਰ ਨੂੰ ਮੈਡੀਕਲ ਦਾਖਲਾ ਪ੍ਰੀਖਿਆ NEET UG ਦੇ ਕੇਂਦਰ ਅਤੇ ਸ਼ਹਿਰ ਅਨੁਸਾਰ ਨਤੀਜੇ ਲਾਂ ਦਿੱਤੇ ਨੇ। ਇਹ ਪ੍ਰੀਖਿਆ ਬੇਨਮੀਆ ਨੂੰ ਲੈ ਕੇ ਜਾਂਚ ਦੇ ਘੇਰੇ ਵਿੱਚ ਹੈ। NEET UG ਦੇ ਨਤੀਜੇ 5 ਜੂਨ ਨੂੰ ਐਲਾਨ ਕੀਤੇ ਗਏ ਸਨ ਪਰ ਸੁਪਰੀਮ ਕੋਰਟ ਦੇ ਆਦੇਸ਼ ਤੋਂ ਬਾਅਦ ਇਹਨਾਂ ਨੂੰ ਇਸ ਫਾਰਮੈਟ ਵਿੱਚ ਪ੍ਰਕਾਸ਼ਿਤ ਕੀਤਾ ਗਿਆ। ਸੁਪਰੀਮ ਕੋਰਟ ਪ੍ਰਸ਼ਨ ਪੱਤਰ ਲੀਕ ਸਮੇਤ ਪ੍ਰੀਖਿਆ ਕਰਵਾਉਣ ਵਿੱਚ ਕਾਥਿਤ ਬੈਨੀਮੀਅ ਦੇ ਸਬੰਧ ਵਿੱਚ ਕਈ ਪਟੀਸ਼ਨਾਂ ਦੀ ਸੁਣਵਾਈ ਕਰ ਰਿਹਾ ਹੈ ਸੁਪਰੀਮ ਕੋਰਟ ਨੇ ਆਪਣੇ ਆਦੇਸ਼ ਵਿੱਚ ਕਿਹਾ ਸੀ ਕਿ ਉਮੀਦਵਾਰਾਂ ਦੀ ਪਛਾਣ ਉਜਾਗਰ ਨਾ ਕਰਦੇ ਹੋਏ ਨਤੀਜੇ ਐਲਾਨ ਕੀਤੇ ਜਾਣ ਅਦਾਲਤ ਨੇ ਕਿਹਾ ਸੀ ਕਿ ਉਹ ਪਤਾ ਲਗਾਉਣਾ ਚਾਹੁੰਦੀ ਹੈ ਕਿ ਵਿਵਾਦਿਤ ਕੇਂਦਰਾਂ ਉੱਤੇ ਪ੍ਰੀਖਿਆ ਦੇਣ ਵਾਲੇ ਉਮੀਦਵਾਰਾਂ ਨੂੰ ਹੋਰ ਸਥਾਨਾਂ ਤੇ ਪ੍ਰੀਖਿਆ ਦੇਣ ਵਾਲੇ ਉਮੀਦਵਾਰਾਂ ਦੀ ਤੁਲਨਾ ਵਿੱਚ ਵਾਧ ਅੰਕਤਾ ਨਹੀਂ ਮਿਲੇ ਇਸ ਮਾਮਲੇ ਦੀ ਅਗਲੀ ਸੁਣਵਾਈ 22 ਜੁਲਾਈ ਨੂੰ ਹੋਵੇਗੀ NEET UG 5 ਮਈ ਨੂੰ 571 ਸ਼ਹਿਰਾਂ ਦੇ 4750 ਕੇਂਦਰਾਂ ਵਿੱਚ ਆਯੋਜਿਤ ਕੀਤੀ ਗਈ ਸੀ ਜਿਨ੍ਹਾਂ ਵਿੱਚ 14 ਵਿਦੇਸ਼ੀ ਸ਼ਹਿਰ ਵਿੱਚ ਸਮਲਸਨ ਇਸ ਵਿੱਚ ਤਕਰੀਬਨ 23 ਲੱਖ ਤੋਂ ਵੱਧ ਉਮੀਦਵਾਰਾਂ ਨੇ ਹਿੱਸਾ ਲਿਆ ਸੀ ਸੰਗ ਲੋਕ ਸੇਵਾ ਕਮਿਸ਼ਨ ਜਾਨੀ ਕਿ ਯੂਪੀਐਸਸੀ ਦੇ ਚੇਅਰਮੈਨ ਮਨੋਜ ਸੋਨੀ ਨੇ ਅੱਜ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਆਪਣਾ ਅਸਤੀਫਾ ਦੇ ਦਿੱਤਾ ਹੈ ਉਨ੍ਹਾਂ ਕਿਹਾ ਕਿ ਅਸਤੀਫੇ ਤੋਂ ਬਾਅਦ ਸਮਾਜਿਕ ਅਤੇ ਧਾਰਮਿਕ ਕਮਾਉਤਿਓ ਆਪਣਾ ਧਿਆਨ ਦੇਣਗੇ ਉਨ੍ਹਾਂ ਨੇ 14 ਦਿਨ ਪਹਿਲਾਂ ਆਪਣਾ ਅਸਤੀਫਾ ਆਮਰਾ ਵਿਭਾਗ ਨੂੰ ਭੇਜਿਆ ਸੀ ਇਸ ਦੀ ਜਾਣਕਾਰੀ ਅੱਜ ਸામਨੇ ਆਈ ਹੈ ਅਤੇ ਅਸਤੀਫਾ ਸਵੀਕਾਰ ਅਜੇ ਨਹੀਂ ਹੋਇਆ ਉਹਨਾਂ ਦਾ ਕਾਰਜਕਾਲ 2029 ਤੱਕ ਸੀ ਉਹਨਾਂ ਨੇ 16 ਮਈ 2023 ਨੂੰ ਯੂਪੀਐਸਸੀ ਦੇ ਚੇਅਰਮੈਨ ਵਜੋਂ ਸੌ ਚੁੱਕੀ ਸੀ ਅਸਤੀਫੇ ਦੀ ਜਾਣਕਾਰੀ ਆਉਣ ਤੋਂ ਬਾਅਦ ਮਨੋਜ ਸੋਨੀ ਨੇ ਕਿਹਾ ਕਿ ਉਹਨਾਂ ਦਾ ਅਸਤੀਫਾ ਟ੍ਰੇਨੀ ਆਈਏਐਸ ਪੂਜਾ ਖੇੜਕਰ ਨਾਲ ਜੁੜੇ ਵਿਵਾਦਾਂ ਅਤੇ ਦੋਸ਼ਾਂ ਨਾਲ ਕਿਸੇ ਵੀ ਤਰ੍ਹਾਂ ਜੁੜਿਆ ਹੋਇਆ ਨਹੀਂ ਹੈ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਐਡੀ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ ਹਰਿਆਣਾ ਦੇ ਸੋਨੀਪੱਤ ਜ਼ਿਲ੍ਹੇ ਤੋਂ ਕਾਂਗਰਸ ਦੇ ਵਿਧਾਇਕ ਸੁਰਿੰਦਰ ਪੰਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਐਡੀ ਸੋਨੀਪੱਤ ਤੋਂ ਕਾਂਗਰਸੀ ਵਿਧਾਇਕ सुरेंद्र ਨੂੰ ਅੰਬਾਲਾ ਦਫ਼ਤਰ ਲੈ ਗਈ ਹੈ ਸੂਤਰਾਂ ਨੇ ਦੱਸਿਆ ਕਿ ਗ੍ਰਫਤਾਰੀ ਗੈਰ ਕਾਨੂੰਨੀ ਮੈਨੀਗ ਨਾਲ ਜੁੜੀ ਮਨੀ ਲੌਂਡਰਿੰਗ ਦੇ ਕੇਸ ਨੂੰ ਲੈ ਕੇ ਕੀਤੀ ਗਈ ਹੈ ਏਜੰਸੀ ਨੇ ਜਨਵਰੀ ਵਿੱਚ 55 ਸਾਲਾ ਵਿਧਾਇਕ ਦੇ ਘਰ ਉੱਤੇछापा ਮਾਰਿਆ ਸੀ ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਵਿੱਚ ਯਮਨਾਨਗਰ ਤੋਂ ਇੰਡੀਆ ਨੈਸ਼ਨਲ ਲੋਕਦਲ ਯਾਨੀ ਕਿ ਨੈਲੋ ਦੇ ਸਾਬਕਾ ਵਿਧਾਇਕ ਦਿਲਬਖ ਸਿੰਘ ਅਤੇ ਉਸਦੇ ਇੱਕ ਨਿੱਜੀ ਸਾਥੀ ਨੂੰ ਗ੍ਰਫਤਾਰ ਕੀਤਾ ਸੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਲਗਾਈ ਗਈ ਪਾਬੰਦੀ ਦੇ ਬਾਵਜੂਦ ਯਮਨਾਨਗਰ ਅਤੇ ਇਸਦੇ ਆਲੇ-ਦੁਆਲੇ ਦੇ ਜ਼ਿਲ੍ਹੇ ਵਿੱਚ ਪੱਥਰ, ਬਾਜਰੀ ਅਤੇ ਰੇਤ ਦੀ ਗੈਰਕਾਨੂੰਨੀ ਮਾਈਨਿੰਗ ਨੂੰ ਲੈ ਕੇ ਹਰਿਆਣਾ ਪੁਲਿਸ ਵੱਲੋਂ ਕਈ ਐਫਆਈਆਰ ਦਰਜ ਕੀਤੀਆਂ ਸਨ। ਮਨੀ ਲਾਂਡਰਿੰਗ ਦਾ ਇਹ ਮਾਮਲਾ ਵੀ ਇਸੇ ਨਾਲ ਜੁੜਿਆ ਹੋਇਆ ਹੈ। ਆਮ ਆਦਮੀ ਪਾਰਟੀ ਦੇ ਮੁਖ ਦਫ਼ਤਰ ਅਜਨਾਲਾ ਵਿਖੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਵੱਲੋਂ ਅਜਨਾਲਾ ਸ਼ਹਿਰੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਅਮਿਤ ਕੁਮਾਰ ਨੂੰ ਸੌਂਪੀ ਗਈ ਅਤੇ ਕਸਬਾ ਰਮਦਾਸਪੁਰ ਸ਼ਹਿਰੀ ਪ੍ਰਧਾਨ ਦੀ ਜ਼ਿੰਮੇਵਾਰੀ ਹਰਪਾਲ ਸਿੰਘ ਨੂੰ ਸੌਂਪੀ ਗਈ ਤੇ ਨਵੇਂ ਬਣੇ ਪ੍ਰਧਾਨਾਂ ਨੂੰ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਵੱਲੋਂ ਸਰਪ੍ਰਸਤ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਸ਼ੁਰੂ ਤੋਂ ਹੀ ਮਿਹਨਤੀ ਵਰਕਰਾਂ ਵਲੰਟੀਅਰਾਂ ਦਾ ਮਾਨ ਸਨਮਾਨ ਕਰਦੀ ਆ ਰਹੀ ਹੈ ਅਤੇ ਉਸ ਦੇ ਚਲਦੇ ਅੱਜ ਸ਼ਹਿਰੀ ਪ੍ਰਧਾਨਾ ਚਰ ਨਾਲ ਦੀ ਜਿੰਮੇਵਾਰੀ ਅਮਿਤ ਨੂੰ ਸੌਂਪੀ ਗਈ ਹੈ। ਅਸੀਂ ਪਿਛਲੇ ਦਿਨ ਤੋਂ ਨਿਯੁਕਤੀਆਂ ਜਿਹੜੀਆਂ ਇੱਕ ਸਾਡੇ ਈਨਾਲਾ ਸ਼ਹਿਰ ਦੇ ਪ੍ਰਧਾਨ ਅਮਿਤ ਖਬਦੂਲਾ ਉਹ ਦਮਦਾਰਸ਼ ਦੇ ਸਰਦਾਰਪਾਲ ਸਿੰਘ ਨੂੰ ਲਾਇਆ ਉਦਮਦਾਸ ਦੇ ਵਿੱਚ ਅਸੀਂ ਕਈ ਵਾਡਾਂ ਦੇ ਜਿਹੜੇ ਇੰਚਾਰਜ ਲਾਏ ਐਸੀ ਵਿੰਗ ਦੇ ਲਾਏ ਉਹਨਾਂ ਸਾਧਿਆਂ ਦਾ ਅੱਜ ਦਸਤ ਸਦਕੇ ਜਿਹੜਾ ਮਾਨਸਮਾਨ ਕੀਤਾ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪਾਰਟੀ ਨੂੰ ਜਿਹੜਾ ਆਪਾਂ ਥੱਲੇ ਤੱਕ ਗਰਾਊਂਡ ਜੀਦੋਂ ਤੱਕ ਜਿਹੜਾ ਮਜ਼ਬੂਤ ਕਰਨਾ ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ ਮੈਨੂੰ ਪੂਰੀ ਆਸ ਹੈ ਕਿ ਇਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣਗੇ ਉਹਦਾ ਆਮ ਆਦੀ ਪਾਰਟੀ ਨੂੰ ਇੰਦਾਲਾ ਦੇ ਵਿੱਚ ਮਜ਼ਬੂਤ ਕਰ ਦੇ ਵਿੱਚ ਮਾਫਤ ਹੋਣ ਰੋਲ ਜਿਹੜਾ ਇਹ ਨਿਭਾਉਣਗੇ ਕਿਉਂਕਿ ਵੱਡੀ ਜ਼ਿੰਮੇਵਾਰੀ ਹੈ ਉਹ ਦਸਾਲ ਕੇ ਸਾਧਨ ਬੇਨਤੀ ਕਰਦਾ ਕਿ ਆਪਾਂ ਇਹ ਨਾਲੇ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ ਤੇ ਇਹ ਨਾਲੇ ਦੇ ਲੋਕਾਂ ਦੇ ਨਾਲ ਜਿਹੜੇ ਅਸੀਂ ਵਿਕਾਸ ਦੇ ਵਾਅਦੇ ਕੀਤੇ ਉਹਨਾਂ ਸਾਰੇ ਵਾਅਦਿਆਂ ਨੂੰ ਨਿਪਟਰੇ ਲਾਈਏ ਬਹੁਤ ਬਹੁਤ ਸਾਰੇ ਲੱਗੇ ਪਤਾ ਹੈ ਬਹੁਤ ਸਾਰਾ ਇਹ ਨਾਲੇ ਦਾ ਵਿਕਾਸ ਹੋਣਾ ਦਾ ਉਹ ਸਾਰੀ ਟੀਮ ਨਾਲ ਰਲ ਕੇ ਜਿਹੜਾ ਉਹ ਅਸੀਂ ਕਰਾਂਗੇ ਮੋਰਿੰਡਾ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਦੀ ਰਹਿائش ਉਤੇ ਸ੍ਰੀ ਸਹਿਜ ਪਾਠ ਦਾ ਭੋਗ ਪਾਇਆ ਗਿਆ ਤੇ ਸੁਪਰਾਂਤ ਕੀਰਤਨੀ ਜਥੇ ਵੱਲੋਂ ਆਈਆਂ ਸੰਗਤਾਂ ਨੂੰ ਗੁਰਬਾਣੀ ਦੁਆਰਾ ਨਿਹਾਲ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਗਿਆ। ਇਸ ਮੌਕੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਗੁਰੂ ਸਾਹਿਬ ਦਾ ਸ਼ੁਕਰਾਨਾ ਅਦਾ ਕੀਤਾ। ਇਸ ਮੌਕੇ ਲੋਕਸਭਾ ਹਲਕਾ ਸ਼੍ਰੀਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੇਂਦਰ ਸਿੰਘਲਾ, ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ, ਹਲਕਾ ਖਰੜ ਦੇ ਇੰਚਾਰਜ ਵਿਜੇ ਕੁਮਾਰ ਟਿੰਕੂ ਪਾਨਗਰੇਂ ਦੇ ਸਾਬਕਾ ਚੇਅਰਮੈਨ ਬੰਦ ਸਿੰਘ ਕਲਾਰਮ ਸਮੇਤ ਹੋਰ ਪਤਵੰਤੇ ਸੱਜਣ ਹਾਜ਼ਰ ਸਨ ਜਿਲ੍ਹਾ ਬਾਰ ਐਸੋਸੀਏਸ਼ਨ ਫਤਿਹਗੜ ਸਾਹਿਬ ਦੇ ਸਮੂਹ ਵਕੀਲ ਭਾਈਚਾਰੇ ਵੱਲੋਂ ਸ਼ਨੀਵਾਰ ਨੂੰ ਛੁੱਟੀ ਦੀ ਮੰਗ ਨੂੰ ਲੈ ਕੇ ਬਾਰ ਐਸੋਸੀਏਸ਼ਨ ਫਤਿਹਗੜ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਦੀਗਵਾਈ ਵਿੱਚ ਮੁਕੰਮਲ ਤੌਰ ਤੇ ਸਟ੍ਰਾਈਕ ਕੀਤੀ ਗਈ ਇਸ ਮੌਕੇ ਗੱਲਬਾਤ ਕਰਦੇ ਆਂ ਬਾਰ ਐਸੋਸੀਏਸ਼ਨ ਫਤਿਹਗੜ ਸਾਹਿਬ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਪਹਿਲਾਂ ਵੀ ਇੱਕ ਵਾਰ ਇਹ ਮੁੱਦਾ ਚੁੱਕਿਆ ਗਿਆ ਸੀ ਕਿ ਸ਼ਨੀਵਾਰ ਨੂੰ ਕੋਰਟ ਵਿੱਚ ਕੰਮ ਨਾ ਕਰਵਾਇਆ ਜਾਵੇ ਸਗੋਂ ਛੁੱਟੀ ਕੀਤੀ ਜਾਵੇ ਕਿਉਂਕਿ ਵਕੀਲਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਸ਼ਨੀਵਾਰ ਵਾਲੇ ਦਿਨ ਉਹ ਘਰੋਂ ਬੈਠ ਕੇ ਆਪਣੇ ਕੇਸ ਦਾ ਕੰਮ ਕਰ ਸਕਦੇ ਨੇ ਉਥੇ ਉਹਨਾਂ ਨੇ ਕਿਹਾ ਕਿ ਜਲਦੀ ਇਸ ਮਾਮਲੇ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਵੀ ਮੀਟਿੰਗ ਕੀਤੀ ਜਾਵੇਗੀ ਸਮਾਂ ਪਹਿਲਾਂ ਜਦੋਂ ਮੈਂ ਇਸ ਬਾਰ ਦਾ ਪਹਿਲਾ ਵੀ ਪ੍ਰੈਜ਼ੀਡੈਂਟ ਸੀ ਉਦੋਂ ਸਾਰੇ ਪੰਜਾਬ ਦੀਆਂ ਬਾਰਾਂ ਦੇ ਜਿੰਨੇ ਪ੍ਰੈਜ਼ੀਡੈਂਟਸ ਇਕੱਠੇ ਹੋ ਕੇ ਉਹਨਾਂ ਨੇ ਇੱਕ ਡਿਮਾਂਡ ਰੱਖੀ ਸੀ ਕਿ 5 ਡੇ ਵੀਕ ਹੋਣਾ ਚਾਹੀਦਾ ਔਰ ਮੈਨੂੰ ਖੁਸ਼ੀ ਹੈ ਕਿ ਮੈਂ ਉਹ ਫੈਮੇ ਦਾ ਹਿੱਸਾ ਸੀ ਉਸ ਕਮੇਟੀ ਦਾ ਉਸ ਦੇ ਵਿੱਚ ਚੀਫ ਜਸਟਿਸ ਸਾਹਿਬ ਨੇ ਦੋ ਸੈਟਰਡੇ ਜਿਹੜੇ ਉਹਨਾਂ ਨੂੰ ਛੁੱਟੀ ਕਰਤੀ ਸੀ ਔਰ ਦੋ ਦੇ ਵਿੱਚ ਰੱਖ ਲਿਆ ਸੀ ਕਿ ਕੰਮ ਨਹੀਂ ਹੋਊਗਾ ਵਿਚਾਰੀ ਦੇ ਵਿੱਚ ਔਰ ਅਸੀਂ ਫੇਰ ਵੀ ਡਿਮਾਂਡ ਸਾਡੀ ਇਹੀ ਰਹੀ ਔਰ ਅਸੀਂ ਕੰਟੀਨਿਊਸਲੀ ਸਾਰੇ ਪੰਜਾਬ ਦੇ ਵਿੱਚ ਸਟ੍ਰਾਈਕ ਹੋ ਰਹੀ ਹੈ ਸਾਡੀ ਡਿਮਾਂਡ ਇਹ ਹੈਗੀ ਹੈ ਕਿ ਬਾਕੀ ਜੋ ਸਭ ਦੇ 5 ਦੇ ਵੀਕ ਹੈਗੇ ਸਾਡਾ ਵੀ 5 ਦੇ ਵੀਕ ਕਰਿਆ ਜਾਵੇ हां ਜੇ ਟਾਈਮ ਦੀ ਗੱਲ ਹੈਗੀ ਆ ਢਟਾਉਣ ਬਦਾਉਣ ਦੀ ਸਾਨੂੰ ਕੋਈ ਇਤਰਾਜ਼ ਨਹੀਂ 9:30 ਵਜੇ ਕੋਰਟ ਸ਼ੁਰੂ ਕੀਤੀ ਜਾ ਸਕਦੀ ਹੈ 4:00 ਵਜੇ ਤੱਕ ਕੀਤੀ ਜਾ ਸਕਦੀ ਹੈ ਸਾਨੂੰ ਉਸ ਤੇ ਕੋਈ ਇਤਰਾਜ਼ ਨਹੀਂ ਪਰ ਇਹ ਹੈਗਾ ਕਿ ਜਿਹੜੇ 2 ਦਿਨ ਹੈਗੇ ਆ ਉਹਨਾਂ ਦੇ ਵਿੱਚ ਘਟੋ ਘਟ ਵਕੀਲਾਵਾ ਜਿਹੜਾ ਟਾਈਪ ਵਰਕ ਹੈਗਾ ਉਹ ਸਾਰਾ ਜਿਹੜਾ ਹੈਗਾ ਉਹ ਆਪਣੇ ਘਰ ਬੈਠ ਕੇ ਜਿਹੜਾ ਹੈਗਾ ਕਰ ਸਕਦੇ ਆ ਪਰ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਆਪਣਾ ਪੋਟਾਂ ਜਿਹੜੀਆਂ ਹੈਗੀਆਂ ਆਪਣੇ ਕੰਮ ਨੂੰ ਲੈ ਕੇ ਸੁੱਝੀ ਰਹਿ ਗਈਆਂ ਉਸੇ ਤਰ੍ਹਾਂ ਸਾਨੂੰ ਟਾਈਮ ਹੀ ਨਹੀਂ ਮਿਲਦਾ ਉਸ ਕਰਕੇ ਸੋ ਇਸ ਕਰਕੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਮੈਂ ਫੇਰ ਪ੍ਰੈਸ ਨੂੰ ਇਸ ਬਾਰੇ ਦੱਸੂਗਾ ਕਿ ਅਸੀਂ ਇੱਕ ਮੀਟਿੰਗ ਕਰਨ ਜਾ ਰਹੇ ਹਾਂ ਲੁਧਿਆਣੇ ਦੇ ਵਿੱਚ ਸਾਰੇ ਪੰਜਾਬ ਦੇ ਜੀਵਾਂ ਦੀ ਖਾਸ ਕਰਕੇ ਪ੍ਰਧਾਨਾਂ ਦੀ ਔਰ ਉਸ ਦੇ ਵਿੱਚ ਅਸੀਂ ਦੁਬਾਰਾ ਫੈਸਲਾ ਇਹ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਬਾਕੀ ਜਿਹੜਾ ਵੀ ਤਰ੍ਹਾਂ ਚੀਫ ਜਸ ਸਾਬ ਲੋਕ ਮਿਲ ਕੇ ਇਹਨਾਂ ਦੋ ਜਿਹੜੇ ਹੈਗੇ ਸੈਟਰਡੇ 1st ਔਰ 3rd ਇਹਦੀ ਵੀ ਜਿਹੜੀ ਹੈਗੀ ਰੈਗੂਲਰ ਚੁਕੀ ਕਰਦੀ ਆ। 올 ਇੰਡੀਆ ਰੈਡੀ ਫੜੀ ਜੂਨੀਅਰ ਨੇ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨੂੰ ਮੰਗ ਪੱਤਰ ਸੌਪਿਆ। ਅੰਮ੍ਰਿਤਸਰ ਵਿੱਚ ਯੂਨੀਅਨ ਦੇ ਪ੍ਰਧਾਨ ਡਾਕਟਰ ਇੰਦਰਪਾਲ ਦੀ ਅਗਵਾਈ ਵਿੱਚ ਸੌਪੇ ਗਏ ਮੰਗ ਪੱਤਰ ਵਿੱਚ ਕਬੀਰਪਾਰਕ ਮਾਰਕੀਟ ਵਿੱਚ ਰੈਡੀ ਫੜੀ ਲਗਾਉਣ ਵਾਲਿਆਂ ਨੂੰ ਉੱਥੋਂ ਹਟਾਉਣ ਦੀ ਅਪੀਲ ਕੀਤੀ ਗਈ। ਉਨ੍ਹਾਂ ਕਿਹਾ ਕਿ ਵੈਂਡਿੰਗ ਜ਼ੋਨ ਹੋਣ ਦੇ ਬਾਵਜੂਦ ਰੈੜੀਆਂ ਵਾਲਿਆਂ ਨੂੰ ਉੱਥੋਂ ਹਟਾਣ ਲਈ ਨੋਟਿਸ ਜਾਰੀ ਕੀਤਾ ਗਿਆ। ਉਨ੍ਹਾਂ ਕਿਹਾ ਕਿ ਸਬੰਤ ਅਧਿਕਾਰੀ ਨੇ ਮਾਮਲੇ ਦਾ ਹੱਲ ਕਰਨ ਦਾ ਭਰੋਸਾ ਦਿੱਤਾ ਹੈ। ਮੁਕਮਲ ਹੈ ਵੀ ਸ਼ਹਿਰ ਦੇ ਵਿੱਚ ਕਾਉਂਡ ਵੈਂਡਿੰਗ ਜ਼ੋਨ ਜਿਹੜੇ ਉਹ ਸਿਲੈਕਟ ਹੋਏ ਜਿੰਦੇ। ਔਰ ਜਿਹੜੇ ਰੇੜੀ ਵਾਲੇ ਨੇ ਉਹਨਾਂ ਨੂੰ ਐਵੇਂ ਤੰਗ ਪਰੇਸ਼ਾਨ ਜਿਹੜਾ ਉਹ ਕੀਤਾ ਜਾਂਦਾ। ਤੇ ਜੇ ਆ ਦੇਖੋ ਕਬੀਰਪੁਰਕ ਮਾਰਕੀਟ ਦੇ ਵਿੱਚ 15-20 ਸਾਤ ਰੇੜੀਆਂ ਲਗਾ ਰਹੇ ਸੀਗੇ। ਉਹਨਾਂ ਨੂੰ ਦੋ ਦਿਨ ਦਾ ਸਮਾਂ ਲੈ ਕੇ ਤੇ ਰੇੜੀਆਂ ਉਠਾ ਦਿੱਤੀ। ਔਰ ਉਹ ਤੇ ਵਿਚਾਰੇ ਗਰੀਬ ਬੰਦੇ ਆ ਬੱਚੇ ਜਿਹੜੇ ਫਕੇ ਮਾਰੇ। ਉਹ ਸਾਡੀ ਜਿੱਦ ਜਿਹੜੀ ਹੈ ਉਹ ਇਹਨਾਂ ਦੇ ਨਾਲ ਬੁੱਧਵਾਰ ਮੀਟੇਗਾ। ਮੀਟੇ ਤੋਂ ਬਾਅਦ ਜਿਹੜੀਆਂ ਉਹ ਰੇੜੀਆਂ ਲੱਗਣ। ਗੁਰੂ ਨਗਰੀ ਅੰਮ੍ਰਿਤਸਰ ਵਿੱਚ ਚੋਰਾਂ ਦੇ ਹੌਸਲੇ ਸੱਤ ਤੱਕ ਵੱਧ ਗਏ ਨੇ ਕਿ ਉਹ ਇੱਥੇ ਆਉਣ ਵਾਲੇ ਸ਼ਰਦਾਲੂ ਨੂੰ ਵੀ ਨਹੀਂ ਬਖਸ਼ਦੇ ਇਸ ਦੀ ਤਾਜ਼ਾ ਮਿਸਾਲ ਅੰਮ੍ਰਿਤਸਰ ਦੀ ਮਾਲ ਮੰਡੀ ਵਿੱਚ ਵੇਖਣ ਨੂੰ ਮਿਲੀ ਜਦੋਂ ਚੰਡੀਗੜ੍ਹ ਤੋਂ ਆਏ ਦੋ ਨੌਜਵਾਨ ਲੁੱਟ ਦਾ ਸ਼ਿਕਾਰ ਹੋ ਗਏ ਜਿਨ੍ਹਾਂ ਕੋਲੋਂ ਤਿੰਨ ਲੁਟੇਰਿਆਂ ਨੇ ਇੱਕ ਫੋਨ ਅਤੇ 2000 ਰੁਪਏ ਖੋਲੇ ਪਰ ਜਦੋਂ ਫਰਾਰ ਹੋਣ ਲੱਗੇ ਤਾਂ ਉਹਨਾਂ ਵਿੱਚੋਂ ਇੱਕ ਨੂੰ ਲੋਕਾਂ ਨੇ ਫੜ ਲਿਆ ਤੇ ਉਸ ਨੂੰ ਪੁਲਿਸ حوالے ਕੀਤਾ ਅਤੇ ਦੋ ਨੌਜਵਾਨ ਭੱਜਣ ਵਿੱਚ ਕਾਮਯਾਬ ਹੋ ਗਏ ਪੀੜਤ ਨੌਜਵਾਨ ਦੀਪਕ ਨੇ ਦੱਸਿਆ ਕਿ ਉਹ ਚੰਡੀਗੜ੍ਹ ਤੋਂ ਸ਼੍ਰੀ ਰਿਵਾਰਦ ਸਾਹਿਬ ਵਿੱਚ ਮਥਾ ਟਿਕਣਾਇਆ ਸੀ ਜਦੋਂ ਆਪਣੇ ਦੋਸਤੋ ਸਮੇਤ ਪਾਣੀ ਦੀ ਬੋਤਲ ਖਰੀਦਣ ਗਿਆ ਤਾਂ ਲੁਟੇਰੇ ਨੇ ਉਸ ਦਾ ਪਿੱਛਾ ਕੀਤਾ ਤੇ ਉਸ ਦਾ ਫੋਨ ਖੋ ਕੇ ਅਤੇ 2000 ਰੁਪਏ ਦੀ ਨਕਦੀ ਖੋ ਕੇ ਭਾਰ ਹੁ ਗਈ ਪੁਲਿਸ ਇਸ ਮਾਮਲੇ ਦੀ ਪੜਤਾਲ ਵਿੱਚ ਲੱਗੀ ਹੋਈ ਹੈ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਦੇ ਦੇਸ਼ਾ ਨਿਰਦੇਸ਼ਾਂ ਉੱਤੇ ਲੁੱਟਾਂ ਖੂਹਾਂ ਤੇ ਨਸ਼ੇ ਖਿਲਾਫ ਚਲਾਈ ਗਈ ਮਹਮਦ ਦੇ ਤਹਿਤ ਥਾਣਾ ਵੇਰਕਾ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਥਾਣਾ ਵੇਰਕਾ ਦੀ ਪੁਲਿਸ ਨੇ ਲਖਵਿੰਦਰ ਸਿੰਘ ਨੂੰ ਬੀਗਰਾਮ ਹੈਰਨ ਸਮੇਤ ਕਾਬੂ ਕੀਤਾ ਥਾਣਾ ਵੇਰਕਾ ਦੀ ਪੁਲਿਸ ਦੇ ਕਰਨ ਨੇ ਦੱਸਿਆ ਕਿ ਹੈਰਨ ਵੇਚ ਰਿਹਾ ਸੀ ਤੇ ਉਸ ਨੂੰ ਕਾਬੂ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬੀ ਖਬਰਾਂ ਦੇ ਸਬਲਟਨ ਵਿੱਚ ਫਿਲਹਾਲ ਨਹੀਂ ਜਾਂਦੇ ਨੇ ਨਜ਼ਰ ਮਾਰਦੇ ਆ ਮੌਸਮ ਦੇ ਹਾਲਤੇ ਤੁਸੀਂ ਬੜਾ ਰਹਿਲ ਚੜ੍ਹਦੇ ਕਲਾ ਟਾਈਮ ਟੀਵੀ ਦੇ ਨਾਲ ਧੰਨਵਾਦ